ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ।
ਤੇ ਅੱਜ ਕਿੱਧਰ ਦੀ ਤਿਆਰੀ ਹੈ ਜੀ?
ਅੱਜ ਅਜਨਾਲੇ ਦੇ ਲਾਗੇ ਦਰਿਆ ਮੂਸਾ ਚੱਲੇ ਆ, ਪਿੰਡ ਦਰਿਆ ਤੋਂ ਪਾਰ ਆ।
ਜੀ। ਠੀਕ ਆ।
ਟਰੈਕਟਰ ਜਿਨ੍ਹਾਂ ਦੇ ਵਿੱਚ ਪਾਣੀ ਚਲੇ ਗਿਆ। ਅੱਗੇ ਵੀ ਆਪਾਂ ਚੌਵੀ ਤੋਂ ਪੱਚੀ ਟਰੈਕਟਰ ਕਰਕੇ ਆਏ ਆ।
ਠੀਕ ਆ। ਹਾਂਜੀ।
ਤੇ ਅੱਜ ਆਪਾਂ ਫੇਰ ਚੱਲੇ ਆ ਅਜਨਾਲਾ ਏਰੀਆ, ਮਤਲਬ ਰਮਦਾਸ ਦੇ ਲਾਗੇ, ਨੰਗਲ ਸੋਹਲ, ਇਦਾਂ ਦੇ ਪਿੰਡਾਂ 'ਚ ਲਾਗੇ ਬੰਨੇ ਦੋ ਦੋ ਤਿੰਨ ਤਿੰਨ।
ਜੀ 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 ਲਾਗੇ ਲਾਗੇ ਜਿੰਨੇ ਪੰਜ ਸੱਤ ਪਿੰਡ ਆ, ਕਈਆਂ ਦਾ ਨਾਂ ਨਹੀਂ ਪਤਾ, ਭੁੱਲ ਜਾਂਦਾ ਵਾ।
ਹਾਂ, ਨਾਂ ਹਾਂਜੀ,
ਫੋਨ ਦੇ ਉੱਤੇ ਸਾਰੀ ਲਿਸਟ ਆਈ ਆ। ਤੇ ਇਹ ਆ ਕਿ ਵੀਰ ਫੋਨ ਕਰ ਲੈਣ ਇੱਕ ਵਾਰ ਫੇਰ, ਹਨਾ।
ਫੋਨ ਕਰ ਲੈਣ ਕੱਲ ਤੱਕ ਕਿੱਥੇ ਆ, ਜਾਂ WhatsApp ਤੇ ਰਿਕਾਰਡਿੰਗ ਛੱਡ ਦੇਣ, ਕਈ ਵਾਰ ਅਰੇਂਜ ਨਹੀਂ ਆਉਂਦੀ ਤੇ ਸ਼ਾਮਾਂ ਨੂੰ ਜਵਾਬ ਦੇਣਾ।
ਇਹ ਅੱਜ ਦੀ ਚੌਵੀ ਤਰੀਕ ਦੀ ਵੀਡੀਓ ਵਾ, ਸਰਵਿਸ ਕਰਨ ਚੱਲੇ ਆ ਟਰੈਕਟਰਾਂ ਦੀ। ਤੇ
ਆਹ ਵੀਰ ਆਪਣਾ ਨਵ ਜੱਬੋਵਾਲ ਤੋਂ ਬਹੁਤ ਮਤਲਬ ਸੰਯੋਗ ਦਿੱਤਾ,
ਹਰਨੂਰ ਹਰਨੂਰ।
ਹਰਨੂਰ
ਹਰਨੂਲ। ਆਹ ਵੀਰ ਮੁੱਛਲ ਪਿੰਡ ਤੋਂ,
ਮੁੱਛਲ ਪਿੰਡ ਤੋਂ। ਬਾਕੀ ਟੀਮ ਆਉਣ ਡਈ ਆ ਆਪਣੀ ਪਾਲਕੀ ਸਾਹਿਬ ਦੇ ਵਿੱਚ।
ਬਾਕੀ ਟੀਮ ਆਉਣ ਡਈ ਆ ਤੇ ਫੋਨ ਕਰਨ ਜ਼ਰੂਰ, ਤੇ ਆਪਾਂ ਉਹਨਾਂ ਟਰੈਕਟਰਾਂ ਦੀ ਸਰਵਿਸ ਕਰਨ ਚੱਲੇ ਜਿਨ੍ਹਾਂ ਦੇ ਵਿੱਚ ਪਾਣੀ ਚਲੇ ਗਿਆ।
ਜੀ ਜੀ
ਚੌਵੀ ਨੂੰ ਜਾਣਾ ਤੇ ਪੰਜੀ ਨੂੰ ਵਾਪਸੀ ਸ਼ਾਮਾਂ ਨੂੰ।
ਠੀਕ ਹੈ ਜੀ।
ਹਾਂ, ਪੰਜੀ ਨੂੰ ਸ਼ਾਮਾਂ ਨੂੰ ਵਾਪਸੀ,
ਜੇ ਕਿਸੇ ਵੀਰ ਨੇ ਕਰਾਉਣਾ ਹੋਵੇ ਤੇ ਪੰਜੀ ਤਰੀਕ ਤੱਕ ਉੱਥੇ ਆ।
ਇਹ ਆ ਕਿ ਜੇ ਕਿਸੇ ਨੇ ਸੇਵਾ ਕਰਨੀ ਵੀ ਹੋਵੇ,
ਉਹ ਵੀ ਪਹੁੰਚ ਜੇ,
ਹਾਂਜੀ ਹਾਂਜੀ।
ਜਿਹਨੇ ਸੇਵਾ ਕਰਨ ਦਾ ਚਾਹਵਾਨ ਆ, ਵੀ ਜਿਹਨੂੰ ਦਿਲ 'ਚ ਹੈਗੀ ਚਾਹਤ ਕਿ ਮੈਂ ਸੇਵਾ ਕਰਨੀ ਆ, ਟਰੈਕਟਰਾਂ ਦੀ ਸਰਵਿਸ ਕਰਾਉਣੀ ਆ, ਨਾਲ ਭਾਵੇਂ ਉੱਥੋਂ ਦਾ ਹੀ ਕੋਈ ਰਹਿਣ ਵਾਲਾ ਵਾ,
ਹਾਂਜੀ ਹਾਂਜੀ।
ਆ ਲੋਕਲ ਵੀ ਭਾਵੇਂ ਬੰਦਾ ਨਾਲ ਆ ਜੇ ਉੱਥੇ,
ਉਹ ਵੀ ਕਰਾ ਸਕਦਾ ਵਾ। ਵੀ ਕਿਸੇ ਨੂੰ ਇਹ ਇਹ ਕੋਈ ਬੰਦਿਸ਼ ਨਹੀਂ ਹੈਗੀ ਵੀ ਜਿੱਦਾਂ ਵੀ ਕਿਸੇ ਦਾ ਵੀ ਦਿਲ ਕਰਦਾ ਕੋਈ ਵੀ ਸੇਵਾ ਕਰਾ ਸਕਦਾ ਵਾ, ਨਾਲ ਭਾਵੇਂ ਚਾਬੀਆਂ ਪਾਨੇ ਫੜਾਈ ਜਾਵੇ,
ਜਿੱਦਾਂ ਦਾ ਮਰਜ਼ੀ ਹੋਵੇ।
ਬਸ ਬਸ
ਹਨਾ।
ਹਾਂਜੀ ਹਾਂਜੀ।
ਬੰਦੇ ਦੀ ਕੋਈ ਵੀ ਨਾਲ ਹੋਵੇ, ਕੋਈ ਨਾ ਕੋਈ ਕੰਮ ਕਰੀ ਜਾਂਦਾ। ਤੇ ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ। ਤੇ ਆਪਣੇ ਨਾਲ ਵੀਰ ਪਿੰਡਾਂ ਦੇ ਆ, ਸੋਨੂ ਵੀਰ ਬਟਾਰੀ ਤੋਂ, ਸਰੂਪ ਫੋਰਮੈਨ ਸਾਹਿਬ ਮੁੱਛਲ ਪਿੰਡ ਤੋਂ, ਇਹਨਾਂ ਦਾ ਵੀਰ ਇੱਕ ਵੱਡਾ ਨਾਲ ਆ, ਤੇ ਇੱਕ ਮੁੰਡਾ ਟਾਂਗਰੇ ਤੋਂ ਆ, ਨੋਨਿਆਂ ਤੋਂ ਆ, ਤੇ ਨਾਲ ਵੇਰਕੇ ਤੋਂ ਵੀਰ, ਨਾਲ ਦਰਬਾਰਾ ਸਿੰਘ ਪਿੰਡ ਭਿੰਡਰ ਤੋਂ, ਨਾਲ ਡਰਾਈਵਰ ਕਿੰਦਰ ਪਿੰਡ ਭਿੰਡਰ ਤੋਂ, ਨੰਬਰਦਾਰ ਦਾ ਮੁੰਡਾ ਮਿਲਖਾ ਸਿੰਘ ਦਾ, ਉਹ ਵੀ ਨਾਲ ਪੂਰੀ ਸੇਵਾ ਹਿੰਮਤ ਕਰਵਾਉਂਦਾ।
ਜੀ। ਇੱਕ ਨੋਨੇ ਪਿੰਡ ਤੋਂ, ਤੇ ਹੋਰ ਇੱਕ ਵੀਰ ਵੇਰਕੇ ਤੋਂ ਆ, ਡਰਾਈਵਰ ਵੀਰ ਕਿੰਦਰ ਜੀ,
ਤੇ ਜਿਹੜੇ ਵੀਰ ਦਾ ਕਿਸੇ ਦਾ ਨਾਂ ਰਹਿ ਗਿਆ ਹੋਵੇ ਤੇ ਉਹ ਵੱਖਰੀ ਕੱਲੇ ਕੱਲੇ ਦਾ ਆਪਾਂ ਧੰਨਵਾਦ ਕਰਾਂਗੇ ਵੀਡੀਓ 'ਚ, ਜਿੰਨੇ ਵੀਰਾਂ ਨੇ ਮਤਲਬ ਵੀ ਪ੍ਰਬੰਧ ਕੀਤਾ ਨਾਲ।
ਉਹ ਇੱਕ ਵੱਖਰੀ ਵੀਡੀਓ ਬਣਾ ਕੇ ਕੱਲੇ ਕੱਲੇ ਦਾ ਨਾਮ ਦੱਸਾਂਗੇ। ਤੇ ਠੀਕ ਆ। ਬਾਕੀ
ਹੁਣ ਭਾਜੀ ਅਸੀਂ ਲੱਗੇ ਚਾਲੇ ਪਾਉਣ ਹੋਰ ਦਸਾਂ ਕੁ ਮਿੰਟਾਂ ਤੱਕ।
ਅਰਦਾਸ ਬੇਨਤੀ ਕਰ ਲੈਣੀ ਪਹਿਲਾਂ, ਤੇ ਅਰਦਾਸ ਬੇਨਤੀ ਕਰਕੇ ਚਾਲੇ ਪਾਉਣੇ ਆ, ਦਸ ਪੰਦਰਾਂ ਮਿੰਟ ਤੱਕ ਤੁਰ ਪੈਣਾ ਇੱਥੋਂ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ।
ਤੇ ਬਾਕੀ ਇਹ ਹੈ ਕਿ ਵੀਡੀਓ ਸ਼ੇਅਰ ਕਰ ਦਿਓ ਕਿ ਲੋੜਵੰਦਾਂ ਤੱਕ ਵੀਡੀਓ ਪਹੁੰਚ ਸਕੇ। ਦੋ ਦਿਨ ਉੱਥੇ ਰਹਿਣਾ, ਅੱਜ ਚੌਵੀ ਤਰੀਕ, ਕੱਲ੍ਹ ਨੂੰ ਪੰਜੀ ਤਰੀਕ ਆ।
ਪੰਜੀ ਸ਼ਾਮਾਂ ਨੂੰ ਵਾਪਸੀ।
ਤੇ ਮੇਰਾ ਵੀਰ ਕੋਈ ਤੰਗ ਪਰੇਸ਼ਾਨ ਨਾ ਕਰੇ, ਜਿਹਦੇ ਟਰੈਕਟਰ 'ਚ ਪਾਣੀ ਪਿਆ ਉਹੋ ਹੀ ਵੀਰ ਫੋਨ ਕਰੇ, ਉੱਦਾਂ ਕੋਈ ਪਰੇਸ਼ਾਨ ਨਾ ਕਰੇ, ਕਿਉਂਕਿ ਬਹੁਤ ਮਿਹਨਤ ਲੱਗਦੀ ਆ ਕੰਮ ਦੇ ਵਿੱਚ। ਸਟਾਰਟ ਕਰਨੇ ਸੌਖੇ ਨਹੀਂ ਗੇ ਟਰੈਕਟਰ। ਬਾਕੀ ਇੱਕ ਇੱਕ ਰੁਪਈਆ ਜਿਹੜਾ ਨਾ ਆਪਣੀ ਕਿਰਤ ਦੇ ਵਿੱਚੋਂ ਪਾ ਕੇ ਲੈ ਕੇ ਚੱਲੇ ਆ ਵੀਰ, ਹਨਾ। ਵੀ ਇਹ ਆ ਕਿ ਸਾਰੇ ਕੋਈ ਦੋ ਸੌ, ਚਾਰ ਸੌ, ਪੰਜ ਸੌ ਦਿਹਾੜੀ ਪਾਉਣ ਵਾਲਾ, ਇਹਨਾਂ ਕਿਸੇ ਦੇ ਘਰ ਟਰੈਕਟਰ ਆਪਣੇ ਨਹੀਂ ਹੈਗੇ।